ਤਾਜ ਮਹਿਲ, ਇਹ ਨਾਮ ਸੁਣਦੇ ਹੀ ਤੁਹਾਡੇ ਦਿਮਾਗ 'ਚ ਇੱਕ ਖੂਬਸੂਰਤ ਇਮਾਰਤ ਆਉਂਦੀ ਹੈ ਜੋ ਆਪਣੀ ਖੂਬਸੂਰਤੀ ਲਈ ਦੁਨੀਆ ਦੇ ਅਜੂਬਿਆਂ 'ਚ ਸ਼ੁਮਾਰ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਤਾਜ ਮਹਿਲ ਦੀ ਨੀਂਹ ਲੱਕੜ ਦੀ ਹੈ ਅਤੇ ਬਿਨਾਂ ਸੀਮੈਂਟ ਤੋਂ ਆਖਿਰ ਇੰਨੀ ਵੱਡੀ ਇਮਾਰਤ ਖੜ੍ਹੀ ਕਿਵੇਂ ਕਰ ਦਿੱਤੀ? ਅਤੇ ਕੀ ਸ਼ਾਹਜਹਾਂ ਨੇ ਤਾਜ ਮਹਿਲ ਬਣਵਾਉਣ ਵਾਲੇ ਮਜ਼ਦੂਰਾਂ ਦੇ ਹੱਥ ਕਟਵਾ ਦਿੱਤੇ ਸੀ? ਅਤੇ ਕਿਉਂ ਸ਼ਾਹਜਹਾਂ ਤਾਜ ਮਹਿਲ ਦੇ ਸਾਹਮਣੇ ਇੱਕ ਕਾਲਾ ਤਾਜ ਮਹਿਲ ਬਣਾਉਣਾ ਚਾਹੁੰਦਾ ਸੀ? ਸੋ ਤਾਜ ਮਹਿਲ ਦੇ ਨਾਲ ਜੁੜੇ ਹੋਏ ਗਿਆਰਾਂ ਇੱਦਾਂ ਦੇ ਰਹੱਸ ਜੋ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਗੇ, ਅੱਜ ਅਸੀਂ ਇਸ ਵੀਡੀਓ 'ਚ ਦੱਸਾਂਗੇ। ਕੁਤਬ ਮੀਨਾਰ ਨੂੰ ਭਾਰਤ ਦੀ ਸਭ ਤੋਂ ਉੱਚੀਆਂ ਇਮਾਰਤਾਂ ਵਿੱਚ ਗਿਣਿਆ ਜਾਂਦਾ ਹੈ, ਪਰ ਇਹ ਜਾਣ ਕੇ ਤੁਹਾਨੂੰ ਹੈਰਾਨੀ ਹੋਵੇਗੀ ਕਿ ਤਾਜ ਮਹਿਲ ਦੀ ਉਚਾਈ ਕੁਤਬ ਮੀਨਾਰ ਤੋਂ ਵੀ ਜ਼ਿਆਦਾ ਹੈ। ਤਾਜ ਮਹਿਲ ਤਿਹੱਤਰ ਮੀਟਰ, ਜਦਕਿ ਕੁਤਬ ਮੀਨਾਰ ਦੀ ਉਚਾਈ ਬਹੱਤਰ ਦਸ਼ਮਲਵ ਪੰਜ ਮੀਟਰ ਹੈ। ਤਾਜ ਮਹਿਲ ਦੀਆਂ ਚਾਰ ਮੀਨਾਰਾਂ ਜੋ ਬਿਲਕੁਲ ਸਿੱਧੀਆਂ ਨਹੀਂ ਬਲਕਿ ਬਾਹਰ ਵੱਲ ਨੂੰ ਝੁਕੀਆਂ ਹੋਈਆਂ ਹਨ ਅਤੇ ਇਹਨਾਂ ਨੂੰ ਐਦਾਂ ਹੀ ਬਣਾਇਆ ਗਿਆ ਸੀ ਤਾਂ ਕਿ ਭੂਚਾਲ ਆਉਣ ਤੇ ਜੇਕਰ ਇਹ ਡਿੱਗਦੀਆਂ ਵੀ ਨੇ ਤਾਂ ਬਾਹਰਲੇ ਪਾਸੇ ਨੂੰ ਡਿੱਗ ਸਕਣ ਤੇ ਮੁੱਖ ਮਕਬਰੇ ਨੂੰ ਕੋਈ ਨੁਕਸਾਨ ਨਾ ਹੋਵੇ। ਅੱਜ ਤੱਕ ਬਹੁਤ ਟੂਰਿਸਟਾਂ ਨੇ ਤਾਜ ਮਹਿਲ ਨੂੰ ਦੇਖਿਆ, ਪਰ ਉਹਨਾਂ ਵਿੱਚੋਂ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਜਿਸ ਦਰਵਾਜ਼ੇ ਤੋਂ ਲੰਘ ਕੇ ਉਹ ਤਾਜ ਮਹਿਲ ਨੂੰ ਦੇਖਦੇ ਹਨ ਉਹ ਅਸਲ ਵਿੱਚ ਪਿਛਲਾ ਦਰਵਾਜ਼ਾ ਹੈ ਤੇ ਤਾਜ ਮਹਿਲ ਦਾ ਅਗਲਾ ਪਾਸਾ ਜਮੁਨਾ ਨਦੀ ਵਾਲੇ ਪਾਸੇ ਹੈ, ਜਿਸ ਨੂੰ ਸ਼ਾਹਜਹਾਨ ਨੇ ਸਪੈਸ਼ਲ ਨਦੀ ਵਾਲੇ ਪਾਸੇ ਰਖਵਾਇਆ ਸੀ ਤਾਂ ਜੋ ਲੋਕ ਕਿਸ਼ਤੀ ਵਿੱਚ ਬੈਠ ਕੇ ਨਦੀ ਪਾਰ ਕਰਕੇ ਤਾਜ ਮਹਿਲ ਨੂੰ ਦੇਖਣ ਆ ਸਕਣ ਤੇ ਜਿਸ ਨਾਲ ਇਸ ਦੀ ਸੁੰਦਰਤਾ ਨੂੰ ਚਾਰ ਚੰਨ ਲੱਗ ਸਕਣ। ਤਾਜ ਮਹਿਲ ਬਣਾਉਣ ਲਈ ਦੁਨੀਆ ਦੇ ਕਈ ਦੇਸ਼ਾਂ ਤੋਂ ਅਲੱਗ-ਅਲੱਗ ਕੀਮਤੀ ਪੱਥਰ, ਹੀਰੇ ਤੇ ਜਵਾਹਰਾਤ ਅਤੇ ਕਾਰੀਗਰਾਂ ਨੂੰ ਬੁਲਾਇਆ ਗਿਆ ਤੇ ਜੋ ਕੀਮਤੀ ਪੱਥਰ ਤੇ ਹੀਰੇ ਤਾਜ ਮਹਿਲ ਬਣਾਉਣ ਲਈ ਵਰਤੇ ਗਏ, ਉਹਨਾਂ ਨੂੰ ਅਲੱਗ-ਅਲੱਗ ਦੇਸ਼ਾਂ ਤੋਂ ਲੈ ਕੇ ਆਉਣ ਲਈ ਹਜ਼ਾਰ ਹਾਥੀਆਂ ਦਾ ਇਸਤੇਮਾਲ ਕੀਤਾ ਗਿਆ ਸੀ। ਇਤਿਹਾਸਕਾਰਾਂ ਅਨੁਸਾਰ ਤਾਜ ਮਹਿਲ ਦਾ ਨਕਸ਼ਾ ਦੁਨੀਆ ਦੇ ਮੰਨੇ ਪਰਮੰਨੇ ਆਰਕੀਟੈਕਟ ਪਰਸੀਆ ਦੇ ਉਸਤਾਦ ਅਹਿਮਦ ਲਾਹੌਰੀ ਨੇ ਸੈਂਤੀ ਜਣਿਆਂ ਦੀ ਟੀਮ ਨਾਲ ਮਿਲ ਕੇ ਤਿਆਰ ਕੀਤਾ ਸੀ। ਇਹ ਸੈਂਤੀ ਲੋਕ ਆਪਣੇ ਦੇਸ਼ ਦੇ ਮਸ਼ਹੂਰ ਆਰਕੀਟੈਕਟਾਂ ਵਿੱਚ ਆਉਂਦੇ ਸਨ ਤੇ ਦਿੱਲੀ ਦੇ ਲਾਲ ਕਿਲ੍ਹੇ ਦਾ ਨਕਸ਼ਾ ਵੀ ਆਰਕੀਟੈਕਟ ਅਹਿਮਦ ਲੋਹਾਰੀ ਨੇ ਹੀ ਤਿਆਰ ਕੀਤਾ ਸੀ। ਤਾਜ ਮਹਿਲ ਦੀ ਨੀਂਹ ਬਣਾਉਂਦੇ ਸਮੇਂ ਬਹੁਤ ਸਾਰੇ ਖੂਹ ਬਣਵਾਏ ਗਏ, ਜਿਨ੍ਹਾਂ ਵਿੱਚ ਇੱਟਾਂ ਤੇ ਪੱਥਰਾਂ ਨਾਲ ਇੱਕ ਖਾਸ ਕਿਸਮ ਦੀ ਲੱਕੜ ਵੀ ਦੱਬੀ ਗਈ ਸੀ। ਅਕਸਰ ਦੇਖਿਆ ਗਿਆ ਕਿ ਪਾਣੀ ਵਿੱਚ ਲੱਕੜ ਕਮਜ਼ੋਰ ਹੋ ਜਾਂਦੀ ਹੈ, ਪਰ ਇਹ ਖਾਸ ਕਿਸਮ ਦੀ ਲੱਕੜ ਜਮੁਨਾ ਨਦੀ ਦੀ ਨਮੀ ਨਾਲ ਹੋਰ ਮਜ਼ਬੂਤ ਹੋਈ ਗਈ, ਜਿਸ ਨਾਲ ਤਾਜ ਨੂੰ ਇੱਕ ਮਜ਼ਬੂਤੀ ਮਿਲੀ ਅਤੇ ਇਹ ਇੰਨੇ ਲੰਮੇ ਸਮੇਂ ਤੱਕ ਟਿਕਿਆ ਰਿਹਾ। ਇਹੀ ਕਾਰਨ ਸੀ ਕਿ ਤਾਜ ਮਹਿਲ ਨੂੰ ਜਮੁਨਾ ਨਦੀ ਦੇ ਕਿਨਾਰੇ ਬਣਾ ਕੇ ਇਸ ਦੀ ਨੀਂਹ ਨੂੰ ਲੱਕੜ ਦੀ ਬਣਾਇਆ ਗਿਆ ਸੀ। ਜਦੋਂ ਤਾਜ ਬਣ ਕੇ ਤਿਆਰ ਹੋਇਆ ਸੀ ਤਾਂ ਇਸ ਤੇ ਕਰੋੜਾਂ ਰੁਪਏ ਲੱਗੇ ਸਨ। ਅੱਜ ਦੇ ਹਿਸਾਬ ਨਾਲ ਜੇ ਇਸ ਦੀ ਕੀਮਤ ਨੂੰ ਅੰਕਿਆ ਜਾਵੇ ਤਾਂ ਇਹ ਸਤਵੰਜਾ ਅਰਬ ਸੱਠ ਕਰੋੜ ਰੁਪਇਆ ਬਣਦੀ ਹੈ। ਮਤਲਬ ਜੇਕਰ ਅੱਜ ਕਿਸੇ ਨੇ ਤਾਜ ਮਹਿਲ ਬਣਾਉਣਾ ਹੈ ਤਾਂ ਸਤਵੰਜਾ ਅਰਬ ਸੱਠ ਕਰੋੜ ਰੁਪਇਆ ਖਰਚ ਕੇ ਉਸ ਨੂੰ ਤਾਜ ਮਹਿਲ ਬਣਵਾਉਣਾ ਪਵੇਗਾ। ਪਰ ਪਿਆਰ ਤੇ ਮੁਹੱਬਤ ਦਾ ਉਹ ਦਿਲਕਸ਼ ਨਜ਼ਾਰਾ ਸ਼ਾਇਦ ਇੰਨੇ ਪੈਸੇ ਖਰਚ ਕੇ ਅੱਜ ਬਣਾਏ ਗਏ ਤਾਜ ਮਹਿਲ ਤੋਂ ਵੀ ਨਾ ਦਿਸ ਸਕੇ ਜੋ ਪੁਰਾਣੇ ਤਾਜ ਮਹਿਲ ਵਿੱਚੋਂ ਦਿਖਦਾ ਹੈ।
ਦੂਜੇ ਵਿਸ਼ਵ ਯੁੱਧ ਦੌਰਾਨ ਤਾਜ ਮਹਿਲ ਦਾ ਗੁੰਬਦ ਸਰਕਾਰ ਵੱਲੋਂ ਕਾਲੇ ਬਾਂਸ ਦਾ ਘੇਰਾ ਬਣਾ ਕੇ ਢੱਕ ਦਿੱਤਾ ਗਿਆ ਸੀ, ਤਾਂ ਜੋ ਹਵਾਈ ਜਹਾਜ਼ਾਂ ਨੂੰ ਤਾਜ ਮਹਿਲ ਦੀ ਲੋਕੇਸ਼ਨ ਦਾ ਅੰਦਾਜ਼ਾ ਨਾ ਲੱਗ ਸਕੇ ਤੇ ਉਹ ਕਿਸੇ ਕਿਸਮ ਦਾ ਹਮਲਾ ਨਾ ਕਰ ਸਕਣ। ਤੇ ਉੱਨੀ ਸੌ ਪੈਂਹਠ ਤੇ ਇਕਹੱਤਰ ਦੀ ਪਾਕਿਸਤਾਨ ਨਾਲ ਹੋਈ ਲੜਾਈ ਦੌਰਾਨ ਵੀ ਤਾਜ ਮਹਿਲ ਦਾ ਘੇਰਾ ਦੁਬਾਰਾ ਤੋਂ ਢੱਕ ਦਿੱਤਾ ਗਿਆ ਸੀ। ਸ਼ਾਹਜਹਾਂ ਨੇ ਆਪਣਾ ਸਾਰਾ ਧਿਆਨ ਤਾਜ ਮਹਿਲ ਬਣਵਾਉਣ 'ਚ ਹੀ ਲਗਾ ਦਿੱਤਾ ਸੀ, ਜਿਸ ਦਾ ਫਾਇਦਾ ਉਠਾਉਂਦੇ ਹੋਏ ਉਸਦੇ ਪੁੱਤਰ ਔਰੰਗਜ਼ੇਬ ਨੇ ਆਗਰੇ ਤੇ ਅਟੈਕ ਕਰਕੇ ਸ਼ਾਹਜਹਾਂ ਨੂੰ ਬੰਦੀ ਬਣਾ ਲਿਆ ਸੀ। ਜਦੋਂ ਸ਼ਾਹਜਹਾਂ ਦੀ ਆਖਰੀ ਖੁਆਇਸ਼ ਬਾਰੇ ਪੁੱਛਿਆ ਗਿਆ ਤਾਂ ਸ਼ਾਹਜਹਾਂ ਨੇ ਕਿਹਾ ਸੀ ਕਿ ਉਸ ਨੂੰ ਉਸ ਜਗ੍ਹਾ ਤੇ ਕੈਦ ਕੀਤਾ ਜਾਵੇ ਜਿੱਥੋਂ ਉਹ ਤਾਜ ਮਹਿਲ ਨੂੰ ਦੇਖ ਸਕੇ, ਅਤੇ ਐਦਾਂ ਹੀ ਕੀਤਾ ਗਿਆ। ਸ਼ਾਹਜਹਾਂ ਦੀ ਮੌਤ ਤੋਂ ਬਾਅਦ ਵੀ ਉਸ ਨੂੰ ਮੁਮਤਾਜ਼ ਦੇ ਮਕਬਰੇ ਦੇ ਨਾਲ ਹੀ ਦਫਨਾ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ ਸ਼ਾਹਜਹਾਂ ਯਮੁਨਾ ਨਦੀ ਦੇ ਦੂਜੇ ਪਾਸੇ ਇੱਕ ਕਾਲਾ ਤਾਜ ਮਹਿਲ ਬਣਾਉਣਾ ਚਾਹੁੰਦਾ ਸੀ, ਤਾਂ ਜੋ ਇੱਕ ਤਾਜ ਮਹਿਲ ਆਪਣੇ ਲਈ ਬਣਾ ਸਕੇ ਜਿੱਥੇ ਉਸ ਨੂੰ ਦਫਨਾਇਆ ਜਾ ਸਕੇ, ਪਰ ਔਰੰਗਜ਼ੇਬ ਨੇ ਉਸ ਨੂੰ ਕੈਦ ਕਰ ਲਿਆ, ਜਿਸ ਨਾਲ ਸ਼ਾਹਜਹਾਂ ਦਾ ਕਾਲਾ ਤਾਜ ਮਹਿਲ ਬਣਾਉਣ ਦਾ ਸੁਪਨਾ ਅਧੂਰਾ ਹੀ ਰਹਿ ਗਿਆ। ਪਰ ਕਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਹ ਇੱਕ ਮਨਘੜਤ ਕਹਾਣੀ ਹੈ। ਜਿਸ ਜਗ੍ਹਾ ਕਾਲਾ ਤਾਜ ਮਹਿਲ ਬਣਾਉਣਾ ਸੀ, ਉੱਥੇ ਖੁਦਾਈ ਕੀਤੀ ਗਈ ਤਾਂ ਕਾਲਾ ਤਾਜ ਮਹਿਲ ਬਣਾਉਣ ਦੇ ਕੋਈ ਸਬੂਤ ਨਹੀਂ ਮਿਲੇ। ਤੇ ਅਖੀਰ ਵਿੱਚ ਗੱਲ ਕਰਦੇ ਹਾਂ ਉਸ ਵਹਿਮ ਦੀ ਜੋ ਲੋਕਾਂ ਵਿੱਚ ਫੈਲਾਇਆ ਗਿਆ ਕਿ ਸ਼ਾਹਜਹਾਂ ਨੇ ਤਾਜ ਮਹਿਲ ਬਣਵਾਉਣ ਵਾਲੇ ਮਜ਼ਦੂਰਾਂ ਦੇ ਹੱਥ ਕੱਟ ਦਿੱਤੇ ਸਨ, ਪਰ ਇਹ ਇੱਕ ਸਿਰਫ ਝੂਠ ਹੀ ਸਾਬਿਤ ਹੋ ਕੇ ਰਹਿ ਗਿਆ, ਕਿਉਂਕਿ ਹਜ਼ਾਰਾਂ ਮਜ਼ਦੂਰ ਤਾਜ ਮਹਿਲ ਦਾ ਨਿਰਮਾਣ ਕਰਨ 'ਚ ਲੱਗੇ ਹੋਏ ਸਨ। ਸਭ ਦੇ ਹੱਥ ਕੱਟਣਾ ਨਾਮੁਮਕਿਨ ਹੈ ਅਤੇ ਸ਼ਾਹਜਹਾਂ ਦਾ ਸਮਾਂ ਕਾਫੀ ਸ਼ਾਂਤੀ ਵਾਲਾ ਮੰਨਿਆ ਜਾਂਦਾ ਹੈ, ਇਸ ਲਈ ਹੱਥ ਕੱਟਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਹਾਂ, ਇੰਨਾ ਜ਼ਰੂਰ ਸੁਣਨ ਚ ਆਇਆ ਕਿ ਸ਼ਾਹਜਹਾਂ ਨੇ ਉਹਨਾਂ ਮਜ਼ਦੂਰਾਂ ਤੇ ਮਿਸਤਰੀਆਂ ਕੋਲੋਂ ਇੱਕ ਇਕਰਾਰਨਾਮਾ ਲਿਖਵਾ ਲਿਆ ਸੀ ਕਿ ਤੁਸੀਂ ਕਦੇ ਵੀ ਕਿਤੇ ਵੀ ਐਦਾਂ ਦੀ ਇਮਾਰਤ ਦਾ ਨਿਰਮਾਣ ਨਹੀਂ ਕਰ ਸਕਦੇ। ਤੇ ਇੱਕ ਕਿਤਾਬ 'ਚ ਬਹੁਤ ਹੀ ਖੂਬਸੂਰਤ ਲਾਈਨਾਂ ਲਿਖੀਆਂ ਸਨ ਕਿ ਤਾਜ ਮਹਿਲ ਲੋਕਾਂ ਨੇ ਦੇਖਿਆ, ਪਰ ਜਿਸ ਲਈ ਬਣਾਇਆ, ਭਾਵ ਮੁਮਤਾਜ਼ ਨੇ ਨਹੀਂ ਦੇਖਿਆ। ਇਸ ਲਈ ਜਿਉਂਦੇ ਜੀ ਲੋਕਾਂ ਦੀ ਕਦਰ ਕਰਨਾ ਸਿੱਖੋ, ਕਿਉਂਕਿ ਮਰਨ ਤੋਂ ਬਾਅਦ ਤਾਂ ਹਰ ਕੋਈ ਯਾਦ ਕਰਦਾ ਹੀ ਰਹਿੰਦਾ ਹੈ। ਧੰਨਵਾਦ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਜਾਣਕਾਰੀ ਨਾਲ ਭਰਪੂਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Jitange Jarur ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ।